ਜੌਆਂ ਨੂੰ ਖਾਣ ਦੇ ਸਾਨੂੰ ਬਹੁਤ ਸਾਰੇ ਫਾਇਦੇ ਹਨ। ਇਹ ਸਾਡੀ ਸਿਹਤ ਦੇ ਲਈ ਬਹੁਤ ਵਧੀਆ ਹਨ। ਕਿਉਂ? ਕਿਉਂਕਿ ਜੌਆਂ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਤੱਤ ਹੁੰਦਾ ਹੈ, ਬੀਟਾ ਗਲੂਕਨ ਉਹਨੂੰ ਕਹਿੰਦੇ ਨੇ। ਇਹ ਇੱਕ ਡਾਈਟਰੀ ਫਾਈਬਰ ਹੈ। ਇਹ ਕੀ ਕਰਦਾ ਹੈ? ਇਹ ਇਹਨੂੰ ਬਹੁਤ ਸਾਰੇ ਹੈਲਥ ਕਲੇਮ ਮਿਲੇ ਹੋਏ ਨੇ ਬੀਟਾ ਗਲੂਕਨ ਨੂੰ। ਬੀਟਾ ਗਲੂਕਨ ਜਿਹੜਾ ਹੈਗਾ ਵਾ, ਉਹ ਸਾਡੇ ਸਰੀਰ ਵਿੱਚ ਜੋ ਬਾਈਲ ਬਣਦਾ ਹੈ, ਉਸ ਨੂੰ ਸਾਡੀ ਬਾਡੀ ਵਿੱਚੋਂ ਰਿਮੂਵ ਕਰਦਾ ਹੈ। ਬਾਈਲ ਬਣਾਉਣ ਦੇ ਲਈ ਅਹ, ਸਾਡਾ ਜਿਹੜਾ ਲੀਵਰ ਆ, ਉਹ ਕੋਲੇਸਟ੍ਰੋਲ ਨੂੰ ਯੂਜ਼ ਕਰਦਾ ਹੈ। ਸੋ ਇਸ ਕਰਕੇ ਜਿਹੜਾ ਬੀਟਾ ਗਲੂਕਨ ਬਾਈਲ ਨੂੰ ਬਾਈਂਡ ਕਰਕੇ ਬਾਹਰ ਕੱਢਦਾ ਹੈ। ਇਸ ਦੌਰਾਨ, ਇਸ ਪ੍ਰੋਸੈਸ ਦੇ ਵਿੱਚ ਬਾਡੀ ਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਘੱਟ ਹੁੰਦੀ ਹੈ। ਸੋ ਨੰਬਰ ਇੱਕ, ਇਹ ਸਾਨੂੰ ਹਾਰਟ ਡਿਜ਼ੀਜ਼ਸ ਤੋਂ ਬਚਾਉਂਦਾ ਹੈ, ਬੀਟਾ ਗਲੂਕਨ ਦਾ ਜੋ ਮਹੱਤਵਪੂਰਨ ਫਾਇਦਾ ਹੈ। ਦੂਸਰਾ ਫਾਇਦਾ ਇਹਦਾ ਇਹ ਹੈ ਕਿ ਇਸ ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੈ ਜਦੋਂ ਅਸੀਂ ਜੌਂ ਨੂੰ ਖਾਂਦੇ ਹਾਂ। ਸੋ ਇਸ ਕਰਕੇ ਜਦੋਂ ਅਸੀਂ ਇਹਨੂੰ ਖਾਂਦੇ ਹਾਂ ਤਾਂ ਸਾਡੀ ਸ਼ੂਗਰ ਕੰਟਰੋਲ ਰਹਿੰਦੀ ਹੈ। ਇੱਕਦਮ ਖਾਣ ਦੇ ਨਾਲ ਸਾਡੀ ਬਾਡੀ ਵਿੱਚ ਸ਼ੂਗਰ ਦਾ ਸਪਾਈਕ ਨਹੀਂ ਆਉਂਦਾ ਹੈਗਾ। ਸੋ ਇਹਦੇ ਦੋ ਜੋ ਮੇਨ ਫਾਇਦੇ ਹਨ, ਡਾਇਬਟਿਕ ਪੇਸ਼ੈਂਟਸ ਦੇ ਲਈ ਹੈ ਤੇ ਹਾਰਟ ਪੇਸ਼ੈਂਟਸ ਦੇ ਲਈ ਹੈ। ਤੀਸਰਾ ਇਹਦਾ, ਜਿਨ੍ਹਾਂ ਨੂੰ ਗੋਡਿਆਂ ਦੀ ਦਰਦ ਰਹਿੰਦੀ ਹੈ, ਉਹ ਵੀ ਇਹਨੂੰ ਖਾ ਸਕਦੇ ਹਨ, ਕਿਉਂਕਿ ਇਹ ਵੀ ਅਹ, ਗੋਡਿਆਂ ਦੀ ਦਰਦ ਦੇ ਵਿੱਚ, ਬਾਡੀ ਦੇ ਹਰ ਤਰ੍ਹਾਂ ਦੇ ਪੇਨ ਦੇ ਵਿੱਚ ਸਹਾਇਕ ਹੁੰਦਾ ਹੈ। ਜਦੋਂ ਅਸੀਂ ਜੌਆਂ ਦਾ ਨੂੰ ਭਿਉਂ ਦਿੰਦੇ ਹਾਂ, ਉਹਨਾਂ ਦਾ ਸਵੇਰੇ ਉੱਠ ਕੇ ਪਾਣੀ ਬੋਇਲ ਕਰਕੇ ਅਸੀਂ ਪੀਂਦੇ ਹਾਂ। ਇਹਦੇ ਵਿੱਚ ਹੋਰ ਬਹੁਤ ਸਾਰੇ ਇਹਦੇ ਵਿੱਚ ਵਿਸ਼ੇਸ਼ਤਾਵਾਂ, ਜਿਵੇਂ ਕਿ ਓਬੈਸਿਟੀ ਨੂੰ ਕੰਟਰੋਲ ਕਰਦੀ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ। ਇਹਦੇ ਵਿੱਚ ਕਾਫੀ ਮਾਈਕਰੋ ਨਿਊਟ੍ਰੀਐਂਟਸ ਪਾਏ ਜਾਂਦੇ ਨੇ, ਜਿਵੇਂ ਕਿ ਜ਼ਿੰਕ ਵਗੈਰਾ ਹੈ, ਕੈਲਸ਼ੀਅਮ ਹੈ, ਆਇਰਨ ਹੈ। ਸੋ ਬਾਕੀ ਸਾਰੇ ਨਿਊਟ੍ਰੀਸ਼ਨ ਕੰਪੋਜੀਸ਼ਨ ਜੋ ਸਾਨੂੰ ਵੀਟ ਤੋਂ ਫਾਇਦੇ ਮਿਲਦੇ ਨੇ, ਉਹ ਤਾਂ ਸਾਨੂੰ ਮਿਲਦੇ ਹੀ ਮਿਲਦੇ ਨੇ, ਬਟ ਇਹਦੇ ਐਡੀਸ਼ਨਲ ਫਾਇਦਾ ਜਿਹੜਾ ਹੈਗਾ, ਜਿਹੜਾ ਕਿ ਇਹਨੂੰ ਫੰਕਸ਼ਨਲ ਫੂਡ ਬਣਾਉਂਦਾ ਹੈ, ਉਹ ਹੈਗਾ ਇਹਦੇ ਵਿੱਚ ਮੌਜੂਦ ਬੀਟਾ ਗਲੂਕਨ।